ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਡੀਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰੇ ਨਾਲ DPC Punjabi ਤੇ ਪੱਤਰਕਾਰ Sanjiv Bawa ਦੀ ਇਹ ਰਿਪੋਰਟ। ਤੁਹਾਨੂੰ ਦੱਸ ਦਈਏ ਕਿ ਪਿਛਲੇ ਦਿਨ ਬੱਸ ਸਟੈਂਡ ਦੇ ਨੇੜੇ ਇੱਕ ਅੰਮ੍ਰਿਤਧਾਰੀ ਕੁੜੀ ਦੀ ਚਾਹ ਦੀ ਦੁਕਾਨ ਦੇ ਉੱਤੇ ਭੰਨ ਤੋੜ ਕੀਤੀ ਗਈ, ਜਿਸ ਦੇ ਇਲਜ਼ਾਮ ਸਿੱਧੇ ਤੌਰ ਤੇ ਪ੍ਰਧਾਨ ਮੁੰਨਾ, ਜੋ ਕਿ ਬੱਸ ਸਟੈਂਡ ਤੇ ਈ ਰਿਕਸ਼ਾ ਦੇ ਅ, ਕਮੇਟੀ ਦੇ ਪ੍ਰਧਾਨ ਨੇ, ਉਹਨਾਂ ਦੇ ਉੱਤੇ ਇਹ ਇਲਜ਼ਾਮ ਲਗਾਏ ਗਏ ਸੀ ਕਿ ਉਹਨਾਂ ਨੇ ਇਸ ਦੀ ਭੰਨ ਤੋੜ ਕਰਵਾਈ ਹੈ। ਪਰ ਅੱਜ ਤੁਹਾਨੂੰ ਦੱਸ ਦਈਏ ਕਿ ਸਾਰੀ ਮਾਰਕੀਟ ਨੇ ਰਲ ਕੇ ਉਸ ਭੈਣ ਨੂੰ ਸਮਝਾਇਆ ਤੇ ਉਸ ਤੋਂ ਬਾਅਦ ਰਾਜੀਨਾਮਾ ਲਿਖ ਦਿੱਤਾ ਗਿਆ, ਜਿਹਦੇ 'ਚ ਭੈਣ ਨੇ ਕਿਹਾ ਕਿ ਮੈਂ ਸੈਟਿਸਫਾਈ ਹਾਂ, ਮੇਰੀ ਜਿੰਨੀ ਵੀ ਭੰਨ ਤੋੜ ਹੋਈ ਹੈ ਇਹਨਾਂ ਵੱਲੋਂ ਜਿਹੜਾ ਆ ਉਹ ਪੂਰੀ ਕੀਤੀ ਜਾਵੇਗੀ ਤੇ ਉਹਦਾ ਹਰਜਾਨਾ ਜਿਹੜਾ ਇਹਨਾਂ ਵੱਲੋਂ ਭਰ ਦਿੱਤਾ ਜਾਏਗਾ ਤੇ ਮੈਂ ਬਿਲਕੁਲ ਸੈਟਿਸਫਾਈ ਹਾਂ। ਨਾਲ ਹੀ ਮੁੰਨਾ ਪ੍ਰਧਾਨ ਨੇ ਇਹ ਵੀ ਗੱਲ ਕਹੀ ਕਿ ਜੋ ਵੀ ਹਰਜਾਨਾ ਹੋਇਆ ਹੈ, ਜੋ ਵੀ ਗੱਲਬਾਤ ਹੋਈ ਹੈ, ਉਹ ਇਲਜ਼ਾਮ ਮੇਰੇ ਤੇ ਲੱਗੇ ਸੀ ਤੇ ਮੈਂ ਇਸ ਕੰਮ ਦੇ ਵਿੱਚ ਬਿਲਕੁਲ ਨਹੀਂ ਆ। ਇਹ ਸਿਰਫ ਤੇ ਸਿਰਫ ਇੱਕ ਵਹਿਮ ਤੇ ਇੱਕ ਅ, ਕਿਸੇ ਗਲਤ ਕਾਰਨ ਦੇ ਕਰਕੇ ਇਸ ਅ, ਭੈਣ ਨੂੰ ਜਿਹੜਾ ਆ ਉਹ ਸ਼ੱਕ ਹੋਇਆ ਸੀ ਮੇਰੇ ਤੇ, ਜਿਹਦੇ ਕਰਕੇ ਇਹ ਇਲਜ਼ਾਮ ਲਗਾ ਦਿੱਤੇ ਗਏ ਸੀ ਤੇ ਅਸੀਂ ਇਹਨਾਂ ਇਲਜ਼ਾਮਾਂ ਨੂੰ ਜਿਹੜਾ ਖਾਰਜ ਕਰ ਦਿੱਤਾ ਗਿਆ ਆ, ਭੈਣ ਨੂੰ ਸਮਝਾ ਦਿੱਤਾ ਗਿਆ ਤੇ ਉਹਦਾ ਜਿਹੜਾ ਅ, ਬਣਦਾ ਅ, ਨੁਕਸਾਨ ਹੋਇਆ ਏ ਉਹਦਾ ਆਪਾਂ ਖਾਮਿਆਜ਼ਾ ਭਰ ਕੇ ਤੇ ਅੱਜ ਜਿਹੜਾ ਰਾਜੀਨਾਮਾ ਜਿਹੜਾ ਆ ਥਾਣੇ ਦੇ ਵਿੱਚ ਦਾਇਰ ਕਰ ਦਿੱਤਾ ਜਾਏਗਾ। ਤੁਸੀਂ ਦੇਖਦੇ ਪਏ ਹੋ ਤਸਵੀਰਾਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ। ਬਣੇ ਰਹੋ DPC Punjabi ਤੇ ਇਸੇ ਤਰ੍ਹਾਂ, ਤਾਂ ਕਿ ਹਰ ਖਬਰ ਤੁਹਾਡੇ ਤੱਕ ਪਹੁੰਚ ਸਕੇ ਬੜੇ ਹੀ ਆਰਾਮ ਦੇ ਨਾਲ। ਧੰਨਵਾਦ।
ਪ੍ਰਧਾਨ ਜੀ, ਦੱਸ ਦਿਓ ਜੀ, ਕੱਲ ਕੀ ਗੱਲਬਾਤ ਹੋਈ ਤੇ ਅੱਜ ਕੀ ਰਾਜੀਨਾਮਾ, ਕੀ ਫੈਸਲਾ ਹੋਇਆ?
ਦੇਖੋ ਜੀ, ਗੱਲਬਾਤ ਕੋਈ ਨਹੀਂ। ਮੈਂ ਬੱਸ ਸਟੈਂਡ ਦਾ ਕਾਫੀ ਚਿਰ ਤੋਂ ਪ੍ਰਧਾਨ ਚੱਲਦਾ ਆਇਆ, ਰੇਹੜੀ ਫੜੀ ਯੂਨੀਅਨ ਦਾ ਤੇ ਈ ਰਿਕਸ਼ੇ ਵਾਲਿਆਂ ਦਾ ਘੱਟੋ ਘੱਟ ਤੀਹ ਪੈਂਤੀ ਸਾਲ ਤੋਂ। ਜੋ ਮੇਰੇ ਉੱਤੇ ਰੋਬ ਲਾਇਆ ਗਿਆ ਸੀਗਾ, ਉਹ ਬਿਲਕੁਲ ਬੇਬੁਨਿਆਦ ਤੇ ਝੂਠਾ ਰੋ- ਰੋਬ ਸੀਗਾ, ਜਿਸ ਦੇ ਵਿੱਚ ਅੱਜ ਜਿਸ ਸੋਨੀਆ ਨਾਂ ਦੀ ਆ ਜਿਹੜੀ ਮਹਿਲਾ, ਉਹਨੇ ਰੋਬ ਲਾਇਆ ਸੀਗਾ। ਉਹ ਫਿਰ ਮਾਰਕੀਟ ਦੇ ਬੰਦਿਆਂ ਨੇ ਉਹਨੂੰ ਸਮਝਾਇਆ ਕਿ ਪ੍ਰਧਾਨ ਜੀ ਜਿਹੜੇ ਆ, ਇਦਾਂ ਦੇ ਕੰਮ ਨਹੀਂ ਕੋਈ ਕਰ ਸਕਦੇ, ਕਿਉਂਕਿ ਨਾ ਕੋਈ ਐਦਾਂ ਹੀ ਆ ਕਿ ਕੋਈ ਬੈਂਚ ਬੁੰਚ ਕੋਈ ਇਹਦੇ ਸੀਗੇ ਬਾਹਰ ਲੱਗੇ ਦੇ, ਉਹ ਕੋਈ ਬਾਹਰ ਦੇ ਵਿਅਕਤੀ ਨੇ ਸ਼ਰਾਰਤ ਕਰਕੇ ਕਿਤੇ ਤੋੜ ਦਿੱਤੇ ਸੀਗੇ ਤੇ ਇਹਨੂੰ ਸ਼ੱਕ ਹੋ ਗਿਆ ਕਿ ਪਤਾ ਨਹੀਂ ਮੁੰਨਾ ਪ੍ਰਧਾਨ ਜੀ ਨੇ ਇਹ ਬੈਂਚ ਆ ਜਿਹੜੇ ਤੜਾਏ ਆ, ਕਿਉਂਕਿ ਇਹਨੂੰ ਸ਼ੱਕ ਤਾਂ ਹੋਇਆ, ਇੱਕ ਜ਼ਿਲ੍ਹਾ ਪ੍ਰੀਸ਼ਦ ਦੇ ਨਾ ਅੰਦਰ ਦੁਕਾਨ ਸੀਗੀ, ਉਹਦੇ ਵਿੱਚ ਇਹ ਸਮਾਨ ਕੁੜੀ ਰੱਖਦੀ ਸੀਗੀ ਤੇ ਉਦੋਂ ਸਾਡੇ ਕੋਲ ਜ਼ਿਲ੍ਹਾ ਪ੍ਰੀਸ਼ਦ ਦਾ ਮਤਲਬ ਕਹਿੰਦਾ ਵਾ ਕਿ ਪਾਰਕਿੰਗ ਦਾ ਠੇਕਾ ਹੁੰਦਾ ਸੀਗਾ ਤੇ ਚਲੋ ਇਹ ਰੱਖ ਰੁੱਖ ਲੈਂਦੀ ਰਹੀ ਆ। ਉਹਦੇ ਬਾਅਦ ਅਸੀਂ ਠੇਕਾ ਛੱਡ ਦਿੱਤਾ ਤੇ ਉਹਨਾਂ ਨੇ ਚਾਰਜ ਲਿੱਤਾ ਸੀ ਵਾਪਸ ਤੇ ਇਹਦਾ ਸਮਾਨ ਹੈ ਜਿਹੜਾ ਉਹ ਜ਼ਿਲ੍ਹਾ ਪ੍ਰੀਸ਼ਦ ਵੱਲੋਂ ਬਾਹਰ ਕੱਢਿਆ ਗਿਆ ਸੀਗਾ। ਇਹ ਉਸ ਸ਼ੱਕ ਦੇ ਆਧਾਰ ਉੱਤੇ ਵੇਖਦੀ ਸੀਗੀ ਕਿ ਖਰੇ ਪਤਾ ਨਹੀਂ ਇਹ ਮੁੰਨੇ ਪ੍ਰਧਾਨ ਨੇ ਕੰਮ ਕਰਾਇਆ, ਪਰ ਇਹਨੇ ਜਿਹੜਾ ਸ਼ੱਕ ਆ ਇਹਦਾ ਦੂਰ ਕੀਤਾ ਗਿਆ ਵਾ ਤੇ ਇਹਨੇ ਮਹਿਸੂਸ ਕੀਤਾ ਕਿ ਜਿਹੜੀ ਮੈਂ ਖਬਰ ਲਵਾਈ ਆ ਜਾਂ ਮੈਂ ਜਿਹੜਾ ਇਹਨਾਂ ਤੇ ਬਲੇਮ ਲਾਇਆ ਵਾ ਤੇ ਮੈਂ ਡਿਪਰੈਸ਼ਨ ਦੇ ਵਿੱਚ ਆ ਕੇ ਜਿਹੜਾ ਬਲੇਮ ਲਾ ਦਿੱਤਾ ਤੇ ਮੈਂ ਇਹੋ ਜਿਹੀ ਕੋਈ ਕਾਰਵਾਈ ਨਹੀਂ। ਤੇ ਅੱਜ ਇਹਨੇ ਰਾਜੀਨਾਮਾ ਜਿਹੜਾ ਵਾ ਮੋਹਤਬਾਰ ਬੰਦਿਆਂ ਦੇ ਵਿੱਚ ਮਾਰਕੀਟ ਦੇ ਵਾਲੇ ਬਹਿ ਕੇ ਦੇ ਦਿੱਤਾ ਵਾ ਤੇ ਉਹ ਅਸੀਂ ਥਾਣਾ ਸਿਟੀ ਗੁਰਦਾਸਪੁਰ ਨੂੰ ਰਾਜੀਨਾਮਾ ਭੇਜ ਦਿਆਂਗੇ।
ਸਰ, ਆਪਣਾ ਦੱਸ ਦਿਓ ਕੀ ਨਾਂ ਹੈਗਾ ਵਾ ਤੇ ਕੀ ਸਾਰੀ ਗੱਲਬਾਤ ਹੋਈ?
ਹਾਂਜੀ ਸਰ, ਮੇਰਾ ਨਾਮ ਸੋਨੀਆ ਹੈਗਾ। ਮੈਂ ਗੁਰਦਾਸਪੁਰ ਪੁਰਾਣੇ ਬੱਸ ਸਟੈਂਡ ਤੇ ਚਾਹ ਦੀ ਦੁਕਾਨ ਕਰਦੀ ਹਾਂ ਤੇ ਮੈਂ ਪਰਸੋਂ ਆ ਕੇ ਦੇਖਿਆ ਕਿ ਮੇਰੀ ਦੁਕਾਨ ਤੇ ਨਾ ਕਾਫੀ ਭੰਨ ਤੋੜ ਹੋਈ ਸੀ ਤੇ ਤੁਹਾਨੂੰ ਪਤਾ ਹੀ ਹੈ ਕਿ ਦੁਕਾਨ ਤੇ ਇਸ ਤਰ੍ਹਾਂ ਦਾ ਕੋਈ ਕੰਮ ਹੋਏ ਤੇ ਬੰਦਾ ਗੁੱਸੇ ਵਿੱਚ ਆ ਹੀ ਜਾਂਦਾ ਹੈ। ਤੇ ਕੁਝ ਦਿਨ ਪਹਿਲਾਂ ਸਾਡੀ ਅਹ, ਪੁਰਾਣੇ ਬੱਸ ਸਟੈਂਡ ਤੇ ਦੁਕਾਨ ਤੋਂ ਲੈ ਕੇ ਥੋੜੀ ਹੋਈ, ਮਤਲਬ ਸਮਾਨ ਤੇ ਜਿੱਦਾਂ ਇਹਨਾਂ ਦੱਸਿਆ, ਤੇ ਮੈਂ ਫਿਰ ਗੁੱਸੇ ਵਿੱਚ ਆ ਕੇ ਕੰਪਲੇਂਟ ਦਰਜ ਕਰਵਾਤੀ ਤੇ ਇਹਨਾਂ ਦਾ ਨਾਮ ਲਿਖਵਾਤਾ ਤੇ ਬਾਅਦ ਵਿੱਚ ਫਿਰ ਮਾਰਕੀਟ ਵਾਲਿਆਂ ਸਾਰਿਆਂ ਨੇ ਕਿਹਾ ਕਿ ਨਹੀਂ, ਇਦਾਂ ਦੇ ਕੰਮ ਨਹੀਂ ਕਰ ਸਕਦੇ, ਤੇ ਮੈਂ ਇਸ ਕਰਕੇ ਆਪਣੀ ਕੰਪਲੇਂਟ ਵਾਪਸ ਲੈ ਲਈ।
ਹੁਣ ਤੁਸੀਂ ਸੈਟੀਸਫਾਈ ਹੋ ਵੀ ਇਹਨਾਂ ਨੇ ਨਹੀਂ ਕੁਝ ਕੀਤਾ?
ਹਾਂਜੀ ਹਾਂਜੀ।
ਰਾਜੀਨਾਮਾ ਲਿਖਤਾ ਜੀ, ਰਾਜੀਨਾਮਾ ਲਿਖ
ਰਾਜੀਨਾਮਾ ਲਿਖਤਾ।
ਹਾਂਜੀ।
ਦਿੱਤਾ ਤੇ ਪੁਲਿਸ ਸਟੇਸ਼ਨ ਦੇ ਚੱਲੇ ਆ ਦੇਣ ਜੀ।
ਹੁਣ ਬਿਲਕੁਲ ਤੁਸੀਂ ਸੰਤੁਸ਼ਟ ਹੋ ਬਿਲਕੁਲ?
ਹਾਂਜੀ, ਜੋ ਵੀ ਮੇਰਾ ਨੁਕਸਾਨ ਹੋਇਆ, ਸਾਰਿਆਂ ਬੰਦਿਆਂ ਨੇ, ਆਪਣੇ ਮਾਰਕੀਟ ਵਾਲਿਆਂ ਨੇ ਕਿਹਾ ਕਿ ਅਸੀਂ ਰਲ ਕੇ ਤੇ ਆਪਾਂ ਜੋ ਵੀ ਨੁਕਸਾਨ ਹੋਇਆ ਵਾ, ਆਪਾਂ ਤੁਹਾਡਾ ਸਮਾਨ ਮਤਲਬ ਤੁਹਾਨੂੰ ਮਦਦ ਤੁਹਾਡੀ ਕਰਦੇ ਹਾਂ ਮਤਲਬ ਕਿ। ਹਾਂ ਹਾਂਜੀ।
ਹੁਣ ਤੇ ਕੰਪਲੇਂਟ ਵਾਪਸ ਲੈ ਲਈ ਹੈ। ਤੇ ਪਤਾ ਲੱਗਾ ਸ਼ਰਾਰਤੀ ਅਨਸਰ ਕਿੰਨਾ ਜਿਹਨੇ ਤੋੜੇ?
ਨਹੀਂ ਸਰ, ਇਸ ਬਾਰੇ ਕੁਛ ਨਹੀਂ ਪਤਾ ਚੱਲਿਆ।